ਕਲੋਂ ਆ ਸੁਣਨ ਦਾ ਬਲਾਕਰ ਖੇਡਾ ਪਰਮਜੀਤ ਖੇਡਾ ਤੇ ਰਾਜਕੁਮਾਰ ਜੀ ਜੀ ਯੁਰਕ ਜਿਹਦਾ ਡੋਲੀ ਦੀ ਸੁਖਵੀਰ ਸਿੰਘ ਖੱਖਰ ਸੁਜੀਤ ਸਿੰਘ ਸੰਧੋ ਜੀ ਜੰਦੀ ਜੀ ਬਾਕੀ ਸੇ ਜੀ ਸਪੋਣਾ ਦਾ ਸਾਰਿਆਂ ਦਾ ਬਹੁਤ ਧੰਨਵਾਦ ਹੈ ਜੀ ਮੈਂ ਬਹੁਤ ਹੀ ਮਾਨ ਸਨਮਾਨ ਆ ਦੇਸ਼ ਕਮਰ ਖੇਡ ਕਬੱਡੀ ਨੇ ਵੱਡੇ ਖਿਡਾਰੀਆਂ ਨੇ ਕੀਤਾ ਗਿਆ ਜੋਦੀ ਸਖਤ ਪਰਿਯੇ ਦਾ ਬਹੁਤ ਵੱਡਾ ਮਾਨ ਸਨਮਾਨ ਦੇ ਰਿਹਾ ਹੈ ਇਸ ਵੇਲੇ ਆ ਬਸੰਦਰ ਗੱਡੀ ਜੀ ਨੂੰ ਮੈਂ ਧੰਨਵਾਦ ਕਰਦਾ ਨਿਸ਼ੇਤਰ ਦੇ ਜੋ ਹੈਪੀ ਸੀਨਰ ਦਾ ਮਾਨ ਸਨਮਾਨ ਜਿਹੜਾ ਬੁਲੇਟ ਮੋਟਰਸਕਲ ਦੇ ਨਾਲ ਜੱਗੀ ਸੁਣਨ ਵਾਲਾ ਕੀ ਨਾ ਜਾ ਰਿਹਾ ਬਾਦਵਾ ਧੰਨਵਾਦ ਹੈ ਸਾਰੇ ਵੀਰਾਂ ਦਾ ਜੋ ਖਿਡਾਰੀਆਂ ਦਾ ਮਾਨ ਸਨਮਾਨ ਵੱਖ-ਵੱਖ ਸਮਿਆਂ ਤੋਂ ਕਰ ਕਰਦੇ ਨੇ ਇਸ ਸਮੇਂ ਮਾਨ ਸਨਮਾਨ ਜੋ ਹੈ ਉਹ ਕੀਤਾ ਜਾ ਰਿਹਾ ਹੈ ਅੱਨਾ ਫਾਈਨਲ ਮੈਚ ਦੀ ਜਲਦੀ ਸ਼ੁਰੂਆਤ ਕਰਾਂਗੇ ਪੁਲਿਸ ਵਾਲਾ ਬਾ ਥੋੜਾ ਟਾਈਮ ਦਿੱਤਾ ਗਿਆ ਇਸ ਕਰਕੇ ਬੇਨਤੀ ਹੈ ਵੀ ਜਲਦੀ ਆਪਾਂ ਫਾਈਨਲ ਮੈਚ ਦਾ ਸ਼ੁਰੂ ਕਰੀਏ ਰੌਣਕ ਜਿਹੜੀ ਹੈ ਉਹ ਵੀ ਕਲੀਅਰ ਕਰ ਜੀ ਲਾਗੀ ਜਿਹੜੇ ਜਿਹੜੇ ਯੋਧੇ ਨੂੰ ਪਿਆਰ ਕਰਦੇ ਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਜੋ ਇੱਧਰ ਇੱਧਰ ਹੈਪੀ ਸਿੰਧਲਾ ਚਾਦੀਆਂ ਜਿਹੜੀਆਂ ਫੁੱਟੀਆਂ ਯਾਰੀਆਂ ਹੈ ਵੱਡੇ ਮਾਰ ਸਨਮਾਨ ਕੋਈ ਹੈਪੀ ਸਿੰਧਰ ਨੇ ਤੇ ਜੋਦੇ ਸੁਖੁਰੀਏ ਮਿਹਨਤਾਂ ਕੀਤੀਆਂ ਨੇ ਦੀ ਹਮਾਲ ਦੀ ਨਾਲ ਗਰਾਊਂਡ ਕਲੀਅਰ ਕਰਦੀ ਏ ਜੋ ਸਪਰ ਫਾਈਨਲ ਸਿੰਧਰ ਨੇ